ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਦੇ ਤਜਰਬੇ ਦੇ ਹਿਸਾਬ ਨਾਲ ਤੁਹਾਨੂੰ ਦੱਸਦਾ ਵੀ ਕਿਸੇ ਦੇ ਮਗਰ ਲੱਗ ਕੇ ਜੇ video ਦੇਖ ਕੇ ਜਾਂ ਕੁਛ ਹੋਰ ਕਰਕੇ ਬੱਕਰੀਆਂ ਨਾ ਰੱਖਿਓ। ਬਹੁਤ ਵਧੀਆ ਬਿਜ਼ਨਸ ਆ, ਰੱਖੋ ਜ਼ਰੂਰ, ਪਰ ਜੇ ਤੁਸੀਂ ਆਪ ਕਰ ਸਕਦੇ ਹੋ। ਕਿਸੇ ਦੇ ਸਿਰ 'ਤੇ ਛੱਡ ਕੇ ਨਹੀਂ ਇਹ ਬਿਜ਼ਨਸ ਚੱਲਦਾ, ਕਿਉਂਕਿ ਇਹ ਬਹੁਤ ਦੇਖ ਰੇਖ ਭਾਲਦੀ ਆ, ਗੌਰ ਭਾਲਦੀ ਆ, ਜਿਵੇਂ ਕਹਿ ਲਓ ਪਿਆਰ ਭਾਲਦੀ ਆ ਇੱਕ ਕਿਸਮ ਦਾ। ਵੀ ਆਥਣ ਸਵੇਰ ਤੁਸੀਂ ਉਹਨਾਂ ਕੋਲੇ ਜਾਓ, ਗੇੜਾ ਕੱਢੋ। ਜੇ ਤੁਸੀਂ ਕਹੋ ਵੀ ਬੰਦਾ ਰੱਖ ਕੇ ਤੇ ਮੈਂ ਆਪ ਬਾਹਰਲੇ ਮੁਲਕ 'ਚ ਬੈਠਾ ਰਵਾਂ, ਨਹੀਂ ਕਾਮਯਾਬੀ ਹੈਗੀ ਵੀਰੇ। ਬਹੁਤ ਘਾਟਾ ਖਾਧਾ ਸੀ, ਫੱਟੀ ਵਰਗੀਆਂ ਬਣਾ ਦੀਆਂ ਜਾਂਦਿਆਂ ਨੂੰ ਇੱਥੋਂ ਮਹੀਨ ਡੇਢ ਮਹੀਨੇ ਦੇ ਵਿੱਚ ਵਿੱਚ। ਨਾ ਪਾਣੀ ਦੇਖਦੇ ਆ ਨਾ ਕੁਛ ਹੋਰ, ਹੈ ਨਾ। ਸੋ ਹੱਥ ਬੰਨ੍ਹ ਕੇ ਬੇਨਤੀ ਆ, ਜੇ ਤੁਸੀਂ ਰੱਖਣੀਆਂ ਆਪਦੇ ਸਿਰ 'ਤੇ ਰੱਖੋ, ਕੰਮ ਬਹੁਤ ਵਧੀਆ ਬੱਕਰੀਆਂ ਦਾ, ਭੇਡਾਂ ਦਾ ਬਹੁਤ ਵਧੀਆ ਕੰਮ ਆ, ਸਾਰੇ ਕੰਮਾਂ ਨਾਲ ਮੂਹਰੇ ਜਾਂਦਾ ਨਾ, ਪਰ ਆਪ ਦੀ ਜ਼ਿੰਮੇਵਾਰੀ 'ਤੇ ਜੇ ਤੁਸੀਂ ਕਰ ਸਕਦੇ ਹੋ ਜਾਂ ਕੋਈ ਤੁਹਾਡਾ ਪਰਿਵਾਰ ਦਾ ਖਾਸ ਮੈਂਬਰ ਕਰ ਸਕਦਾ ਜਿਹਨੂੰ ਥੋੜ੍ਹਾ ਜਿਹਾ ਸ਼ੌਂਕ ਹੋਵੇ, ਉਹ ਬਹੁਤ ਵਧੀਆ ਕੰਮ ਆ, ਕਰੋ ਜ਼ਰੂਰ। ਪਰ ਜੇ ਕਿਸੇ ਵੀ ਤੁਸੀਂ ਕਹੋ ਵੀ ਮੈਂ ਬਾਹਰ ਬਹਿ ਕੇ ਅਤੇ ਕਹਾਂ ਵੀ ਫਲਾਨਿਆਂ ਤੂੰ ਕਰ ਲਏਗਾ, ਮੈਂ ਤੈਨੂੰ ਪੈਸੇ ਭੇਜ ਦਿੰਦਾ, ਹੈ ਨਾ, ਜਾਂ ਤੂੰ ਰੱਖ ਲਾ, ਆਪਾਂ ਬਿਜ਼ਨਸ ਕਰ ਲੈਂਦੇ ਸਾਂਝਾ, ਕਦੇ ਵੀ ਨਹੀਂ ਹੋ ਸਕਦਾ। Thank you, ਧੰਨਵਾਦ ਤੁਹਾਡਾ। ਇਹ ਮਾਇੰਡ 'ਚ ਰੱਖਿਓ, ਕੀਪ ਇਨ ਮਾਈਂਡ, ਇਹ ਕਦੇ ਵੀ ਨਹੀਂ ਕਰਨਾ। ਜਾਨਵਰ ਦਾ ਕੰਮ ਆ ਜਿਹੜਾ, ਆਪ ਕੋਲੇ ਰਹਿ ਕੇ ਕਰੋ, ਫੇਰ ਹੀ ਕਾਮਯਾਬੀ ਆ। ਧੰਨਵਾਦ, ਨਹੀਂ ਪੈਸੇ ਦੀ ਬਰਬਾਦੀ ਆ। ਧੰਨਵਾਦ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Thank you.